ਇਸ ਕਰਕੇ ਅੱਜ ਕੱਲ੍ਹ ਆਹ ਕੰਮ ਕਰਨ ਲੱਗ ਗਏ ਵੀ ਚਾਹ ਉਦੋਂ ਪੀਤੀ ਜਾਂਦੀ ਹੈ ਜਦੋਂ ਚਾਹ ਪੀਣ ਦੀ ਚਾਹ ਹੋਵੇ, ਹੈ ਨਾ।
ਅੱਛਾ ਜੀ। ਤੇ ਆਪਾਂ ਪਹੁੰਚ ਗਏ ਆ ਗ੍ਰੀਨਵੁੱਡ ਢਾਬੇ ਤੇ ਨਾ, ਜਿਹੜਾ ਤੁਸੀਂ ਪਿਛਲਾ ਵਲੌਗ ਦੇਖਿਆ ਕਿ ਅਸੀਂ ਜਾ ਰਹੇ ਸੀ ਜਲੰਧਰ, ਤੇ ਪ੍ਰਧਾਨ ਸਾਹਿਬ ਨੇ ਸਾਡੇ ਨੇ ਦੂਜੀ ਵਾਰ ਚਾਹ ਮੰਗਾ ਲਈ। ਤੇ ਇੱਧਰ ਅੱਜ ਪਾਪਾ ਦੀ ਹਮਾਇਤ 'ਚ ਬੜਾ ਬਣਿਆ ਹੋਇਆ, ਕਹਿੰਦਾ ਫਿਰ ਕੀ ਹੋ ਗਿਆ ਤੇ ਦੂਜੀ ਵਾਰ ਚਾਹ ਮੰਗਾ ਲਈ। ਤੇ ਪਨੀਰ ਦੀ ਡਰੈਸ ਦੇਖੋ ਕਿੰਨੀ ਸੋਹਣੀ ਲੱਗਣ ਦੀ ਮੇਰੇ ਪੁੱਤ ਦੀ। ਦਿਖਾ ਇੱਧਰ। ਹੂੰ ਲੀਲ ਬਣਾਵਾਂਗੇ ਪਨੀਰ ਆਪਾਂ ਦੋਨੇ ਮਾਂ ਪੁੱਤ ਕਿਤੇ, ਹਨਾ।
ਮੇਰੀ ਗੱਲ ਸੁਣੋ, ਚਾਹ ਉਦੋਂ ਪੀਤੀ ਜਾਂਦੀ ਹੈ ਜਦੋਂ ਚਾਹ ਪੀਣ ਦੀ ਚਾਹ ਹੋਵੇ, ਹੈ ਨਾ।
ਅੱਛਾ ਜੀ।
ਤੇ ਚਾਹ ਮੈਨੂੰ ਮੈਨੂੰ ਚਾਅ ਸੀਗਾ ਚਾਹ ਪੀਣ ਦੀ, ਗੁੜ ਵਾਲੀ ਚਾਹ।
ਤੁਹਾਨੂੰ ਤਾਂ ਚਾਹ ਹੀ ਰਹਿੰਦੀ ਹੈ।
ਤੇ ਹਾਂ, ਬਸ ਫਿਰ ਮੈਂ ਮੰਗਵਾ ਲਈ, ਫਿਰ ਮੈਨੂੰ ਲੋੜ ਸੀਗੀ, ਮੈਂ ਦੂਜਾ ਗਲਾਸ ਵੀ ਮੰਗਵਾ ਲਿਆ ਚਾਹ ਦਾ।
ਹੋਰ ਹੂੰ ਹੋਰ ਕੁਛ?
ਹੋਰ ਕੁਛ ਹੁਣ ਚੂਰੀ ਵੀ ਆ ਰਹੀ, ਚੂਰੀ ਵੀ ਖਾਵਾਂਗੇ।
ਮਰ ਜਾਓ ਕਿਤੇ। ਮੈਂ ਤੁਹਾਨੂੰ ਕਿਹਾ ਕੱਲ ਵਾਲੇ ਕੱਲ ਵੀ ਆਪਾਂ ਹੈਲਦੀ ਖਾਣਾ ਖਾਣਾ ਕਰਨਾ, ਹੁਣ ਨਹੀਂ ਆਪਾਂ ਊਟ ਪਟਾਂਗ ਖਾਣਾ ਹੈਗਾ।
ਆਪਾਂ ਨਹੀਂ, ਮੈਂ
ਤੁਸੀਂ ਵੀ ਨਾਲ ਹੀ।
ਲੈ, ਮੈਂ ਕਿਉਂ?
ਹਾਂ, ਉਹ ਵੀ ਮੈਂ ਲੈ ਕੇ ਉਹ ਕਰਨਾ ਤੁਹਾਨੂੰ ਨਾਲ ਹੀ, ਕਹਿੰਦੇ ਨੇ।
ਤੇਰਾ ਵੇਟ ਜ਼ਿਆਦਾ ਵੱਧ ਰਿਹਾ, ਮੇਰਾ ਤਾਂ ਉੱਥੇ ਹੀ ਹੈ।
ਮੇਰਾ weight ਨਹੀਂ ਵੱਧ ਰਿਹਾ ਹੈਗਾ, ਮੇਰਾ ਮੇਰੀ ਸੈਟਿੰਗ ਖਰਾਬ ਹੋ ਗਈ ਮੇਰੀ।
ਹਾਂ,
ਇੱਧਰ ਪਰਨੀਤ ਸਿੰਘ ਨੇ ਸਾਡੇ ਨੇ ਪਰੌਂਠੇ ਖਾ ਲਏ ਆ। ਹੂੰ ਹੂੰ, ਅਸੀਂ ਬ੍ਰੇਕਫਾਸਟ ਕਰ ਲਿਆ, ਆਲੂ ਵਾਲੇ ਪਰੌਂਠੇ ਨਾਲ ਗੁੜ ਵਾਲੀ ਚਾਹ, ਤੇ ਇੱਧਰ ਦੂਜਾ ਗਲਾਸ ਲਿਆ ਮੰਗਾ।
ਉਹ ਤੁਸੀਂ ਗਲਤ ਕਹਿ ਰਹੇ ਹੋ, ਆਲੂ ਵਾਲੇ ਪਰੌਂਠੇ ਨਹੀਂ ਸੀਗੇ, ਮਿਕਸ ਮਿਕਸ ਸੀ।
ਹਾਂ, ਮਿਕਸ ਕੀ, ਉਹ ਚ ਕੱਲੇ ਮੈਨੂੰ ਆਲੂ ਤੇ ਪਿਆਜ਼ ਹੀ ਦਿਖੇ, ਹੋਰ ਤਾਂ ਕੁਝ ਹੈ ਨਹੀਂ।
ਨਹੀਂ, ਕਿਉਂ, ਪਨੀਰ ਵੀ ਹੈਗਾ ਸੀ ਵਿੱਚ।
ਹੂੰ ਪਨੀਰ ਮੈਂ ਧਿਆਨ ਹੀ ਨਹੀਂ ਕੀਤਾ ਹੈਗਾ, ਮੇਰਾ ਖਾਣ ਵੱਲ ਧਿਆਨ ਸੀ।
ਚੱਕਰ ਤਾਂ ਉਹੀ ਹੈ ਨਾ,
ਹੂੰ
ਤੁਸੀਂ ਧਿਆਨ ਨਹੀਂ ਕੀਤਾ।
ਹੋਰ
ਪਾਪਾ ਦੀ ਹੈਲਪ ਕਰਾਓ ਯਾਰ, ਪਾਪਾ ਔਖੇ ਹੋ ਕੇ ਖਾ ਰਹੇ ਨੇ।
ਪਾਪਾ ਨੂੰ ਕਿਹਨੇ ਕਿਹਾ ਮੰਗਾਓ? ਹੂੰ ਮੈਂ ਤੂੰ ਲੱਗ ਨਾਲ ਕਿਵੇਂ ਪ੍ਰਧਾਨ ਦਾ ਦੇਸੀ ਘਿਓ ਦਾ ਕੜਾਹ ਲੱਗ ਰਿਹਾ।
ਮੈਂ
ਉਹਨਾਂ ਨੂੰ ਵਿੱਚ ਸਖਤ ਹੀ ਲੱਗਦੀ ਹੈ, ਚੁੱਭੀ ਨਹੀਂ ਜਾਂਦੀ।
ਹੂੰ ਪਾਪਾ ਦਾ ਫੇਸ ਦੀ ਇੰਪ੍ਰੈਸ਼ਨ ਚੈੱਕ ਕਰ, ਸਖਤ ਜਿਹੀ ਲੱਗਣ ਦੀ, ਜਿਵੇਂ ਘਰੇ ਚੂਰੀ ਖਾਂਦੇ ਹੁੰਦੇ। ਪਰ ਇਹ ਕੀ ਉਹ ਹੈ ਨਾ, ਇਹ ਕੋਈ ਜਿਹੜੀ ਨਵੀਂ ਚੀਜ਼ ਦੇਖ ਲਿਓ ਟਰਾਈ ਕਰਨੀ ਕਰਨੀ ਹੈ।
ਉਹ ਪਤਾ ਕਿੱਥੋਂ ਦੇਖਿਆ? ਉਹ ਜਿਹੜਾ ਸਾਹਮਣੇ ਬੋਰਡ ਨਹੀਂ ਪਿਆ ਆਹ।
ਉਹ ਲੱਗਿਆ ਹੋਇਆ ਚਾਹ ਨਾਲ ਚੂਰੀ, ਜ਼ਿਆਦਾ ਚਾय ਚੂਰੀ ਵਾਲਾ ਤੇ ਬਹਿਣਾ ਸੀ ਫਿਰ।
ਉਹਨਾਂ ਦੀ ਕਿੰਨੀ ਸਵਾਦ ਸੀ ਨਾ ਆਪਾਂ ਚੂਰੀ।
ਉਹ ਚਾय ਚੂਰੀ ਹੈ।
ਉਹ ਚੂਰੀ ਜਿਹੜੀ ਉਹਨਾਂ ਦੀ ਚਾय ਚੂਰੀ ਵਾਲਿਆਂ ਦੀ ਜਿਹੜੀ ਸਪੈਸ਼ਲ ਜਿਹੜੀ ਹੈ।
ਆਪਾਂ ਜਿਹੜੀ ਖੰਨੇ ਖਾਧੀ ਚੂਰੀ ਦੇਖੀ ਕਿੰਨੀ ਸਵਾਦ ਸੀ।
ਘੈਂਟ।
ਖੰਨੇ ਕਦੋਂ ਖਾਧੀ ਸੀ?
ਖੰਨੇ ਉਦੋਂ ਰਾਜੇ ਮਾਮੇ ਨਾਲ ਖਾਧੀ ਸੀ ਅਸੀਂ।
ਮੈਂ ਕਿੱਥੇ ਹਾਂ?
ਤੁਸੀਂ ਸ਼ਾਪਿੰਗ ਕਰ ਰਹੇ ਸੀਗੇ ਤਿੰਨੇ ਜਾਣੇ।
ਬਹੁਤ ਜ਼ਿਆਦਾ ਪਾਸ
ਚੂਰੀ ਚ ਪਾਪਾ ਦੀ ਫੇਸ ਇੰਪ੍ਰੈਸ਼ਨ ਚੈੱਕ ਕਰੋ। ਪ੍ਰਧਾਨ ਨੇ ਦੋ ਗਲਾਸ ਚਾਹ, ਆਲੂ ਵਾਲਾ ਪਰੌਂਠਾ ਤੇ ਨਾਲ ਚੂਰੀ। ਦੇਖੋ ਹੁਣ ਖਾਣੀ ਨਹੀਂ ਇਹ ਪਨੀਰ, ਥੋੜੀ ਤੂੰ ਲੈ ਲੈ ਪੁੱਤ, ਟੇਸਟ ਤਾਂ ਕਰ ਲੈ।
ਬਸ।
ਹਾਂਜੀ।
ਤੁਸੀਂ ਵੀ ਆ ਜਾਓ ਫਿਰ।
ਆ ਜਾ। ਓਕੇ ਓਕੇ, ਨਹੀਂ ਖੋਲੋ ਬੇਟਾ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ।
ਪਹਿਲਾਂ ਪੁੱਛਿਆ ਕਰ ਵੀ ਵੀਡੀਓ ਬਣਾਉਣੀ ਕਿ ਨਾ।
ਦੇਖੋ, ਤੁਸੀਂ ਤੁਸੀਂ ਬਲੌਗਾਂ ਨਾਲ ਇੰਨਾ ਮੋਹ ਪਾ ਲੈਂਦੇ ਹੋ, ਹਨਾ?
ਕੀ ਕਰੀਏ, ਮੂੰਹ ਤੁਸੀਂ ਕਰ ਲੈਂਦੇ ਸਾਨੂੰ। ਅਸੀਂ ਤਾਂ ਜਿਵੇਂ ਦੇ ਹੈਗੇ ਬੋਲੇ ਕਮਲੇ, ਉਹ ਚੱਕ ਕੇ ਵਲੌਗ ਪਾ ਦਿੰਦੇ ਆ।
ਲੈ, ਮੈਂ ਵੀ ਉਹੋ ਜਿਹੀ ਹੋਈ ਆ, ਮੈਂ ਵੀ ਉਹੋ ਜਿਹੀ ਹੋਈ ਆ।
ਤੁਸੀਂ ਤਾਂ ਫਿਰ ਕੁਆਟਰ 'ਚ ਰਹਿੰਦੇ ਸੀ ਜੀ।
ਹਾਂਜੀ, ਕੁਆਟਰ ਚ ਅਸੀਂ।
ਲਓ ਵੀ, ਹੁਣ ਆਪਾਂ ਨੂੰ ਫਲੋਰ ਦੇ ਵਿੱਚ ਵੀ ਕੋਈ ਟੈਨਸ਼ਨ ਨਹੀਂ ਹੈਗੀ ਕਿ ਨਹੀਂ?
ਹਾਂ, ਜਦੋਂ ਵੀ ਆਓ, ਲੰਘ ਕੇ ਨਹੀਂ ਜਾਣਾ ਕਦੇ ਵੀ, ਠੀਕ ਹੈ?
ਬਸ ਠੀਕ ਹੈ ਦੀਦੀ, ਜ਼ਰੂਰ।
ਮੈਂ ਨਾ ਇਹਨਾਂ ਨੂੰ ਜਦੋਂ ਤੁਹਾਡੇ ਨਾਲ ਪਹਿਲਾਂ ਗੱਲ, ਬਸ ਆ ਆਹ ਟਰਨ ਇੱਧਰ ਕਰ ਲਓ, ਇੱਧਰ ਕਰ ਲਓ।
ਆ ਸਿੱਧੇ ਇੱਧਰ ਹੀ ਹੋਣ। ਹਾਂਜੀ ਹਾਂ,
ਇੱਧਰ ਸ਼ੈੱਡ ਵਿਹਲਾ, ਅੱਜ ਦੀਦੀ ਹੁਣੀ ਗਏ ਇੱਧਰ, ਛਾਂ 'ਚ ਗੱਡੀ ਲਾ ਸਕਦੇ ਤੁਸੀਂ, ਇੱਥੇ ਲਾ।
ਠੀਕ ਆ ਸੀ ਸ਼ਾਂਤ। ਹਾਂ, ਲਓ ਜੀ, ਵੈਰੀ ਗੁੱਡ, ਆ ਤਾਂ ਸਾਰਾ ਕੁਝ ਸਹੀ ਹੋ ਗਿਆ।
ਅਸੀਂ ਰਹਿੰਦੇ ਹਾਂ ਘੱਟੋ ਘੱਟ ਇੱਥੇ ਦੋ ਹਜ਼ਾਰ ਤਿੰਨ ਦੇ, ਅਮਨ।
ਅੱਛਾ ਜੀ,
ਹਾਂ, ਮੈਂ ਬੇਟੇ ਨੂੰ ਛੇ ਮਹੀਨੇ ਦਾ ਨੂੰ ਲੈ ਕੇ ਆਈ ਸੀ ਇੱਥੇ।
ਤੇ ਕਿਤੇ ਤੁਹਾਡੀ ਪੋਸਟਿੰਗ ਵਗੈਰਾ ਤੁਸੀਂ ਕਰਵਾਈ ਨਹੀਂ ਕਿਤੇ, ਹੋਈ ਨਹੀਂ, ਕਿੱਦਾਂ ਵੀ ਕੀਤੀ ਨਹੀਂ?
ਇੱਥੇ ਆਰਾਮ ਲੱਗਦਾ ਇਹਨਾਂ ਨੂੰ, ਇੱਥੋਂ ਬਦਲੀ ਵੀ ਵੈਸੇ ਲੇਟ ਹੁੰਦੀ ਹੈ ਤੇ ਪਰ ਗਈ ਵੀ ਨਹੀਂ ਇੱਥੇ, ਠੀਕ ਆ, ਮਤਲਬ ਤਰਤੀਬ ਵੀ ਠੀਕ ਹੈ।
ਨਹੀਂ ਨਹੀਂ, ਵਧੀਆ, ਫਿਰ ਤਾਂ ਜ਼ਰੂਰੀ ਜਾਣਾ।
ਹਾਂਜੀ।
ਆਏ ਤਾਂ ਖਾਲੀ ਹੱਥ ਹੀ ਆ ਗਏ।
ਲੈ, ਕੋਈ ਗੱਲ ਨਹੀਂ। ਮੈਨੂੰ ਇੰਨੀ ਬੜੀ ਹੈਰਾਨੀ ਆ ਵੀ ਮੇਰੀ ਇੰਨੀ ਮਾਮੀ ਨੂੰ ਪਹਿਲੀ ਵਾਰੀ ਆਪਾਂ ਮਿਲੇ ਨਹੀਂ, ਕਰੇ ਨਹੀਂ ਕਦੇ, ਹਨਾ?
ਨਹੀਂ ਹਾਂ, ਪਤਾ ਕੀ, ਫਿਰ ਮੈਨੂੰ ਵੀ ਤੁਹਾਨੂੰ ਪਤਾ ਕਿ ਮੇਰਾ ਸੁਭਾਅ ਇਦਾਂ ਦਾ ਥੋੜਾ ਜਿਹਾ, ਜੇ ਤੁਸੀਂ ਫਿਰ ਇਮੋਸ਼ਨਲ ਬਲੈਕਮੇਲ ਕਰਦੇ ਨਾ, ਫਿਰ ਥੋੜਾ ਟੈਨਸ਼ਨ ਹੋ ਜਾਂਦੀ ਮੈਨੂੰ ਆਪ ਨੂੰ।
ਹਾਂਜੀ। ਅੱਜ ਮੈਂ ਕਿਹਾ ਮੈਂ ਵੇਟ ਕਰੀ ਜਾਂਦੀ ਹਾਂ, ਇਹਨਾਂ ਨੂੰ ਪਤਾ ਨਹੀਂ ਸੀ ਕੌਣ ਕਿਹਨੇ ਆਉਣਾ, ਕੀ ਹੁੰਦਾ। ਮੈਨੂੰ ਤਾਂ ਲੱਗਦਾ ਇਹਨਾਂ ਨੂੰ ਬਲੌਗ ਵੀ ਨਹੀਂ ਪਤਾ ਵੀ ਬਲੌਗ।
ਜਾਣਾ ਹੈ।
ਉਹ ਅੱਗੇ ਵਾਟਰ ਪਾਰਕ ਕਿੱਧਰ ਗਿਆ ਸੀ? ਹਾਏ, ਹੋਰ ਕਿੰਨੀ ਭੀੜ ਹੈ ਦੇਖੋ।
ਕਿੰਨੀ ਭੀੜ ਹੋ ਗਈ ਹੋਈ ਹੈ ਨਾ।
ਹੋਰ ਲਾਈਨ ਸੈੱਟ ਤਾਂ ਆਪਾਂ ਇਕੱਲੇ ਆ ਨਾ, ਜੇ ਨਾਲ ਆਪਣੀ ਦੂਜੀ ਪਾਰਟੀ ਪੂਰੀ ਟੀਮ ਹੁੰਦੀ ਫਿਰ ਤੇ ਗੱਲ ਬਣ ਜਾਂਦੀ। ਟੀਮ ਤੋਂ ਬਿਨਾਂ ਆਪਾਂ ਜਾਣਾ
ਫਿਰ ਵੀ ਅਮਨ, ਸਵੇਰੇ ਜਾਣ ਦਾ ਫਾਇਦਾ ਆ। ਜੇ ਆਪਾਂ ਅੱਠ ਵਜੇ ਉਰੇ ਪਹੁੰਚਦੇ ਆ ਤਾਂ ਸਾਰਾ ਦਿਨ ਲਾਉਣ 'ਚ ਪੈਸਾ ਵਸੂਲ ਹੁੰਦਾ, ਨਹੀਂ ਤਾਂ ਜੇ ਆਪਾਂ ਕਹੀਏ ਹੁਣ ਜਾ ਕੇ ਦੋ ਘੰਟੇ ਮੁੜੇ ਆਈਏ ਨਾ, ਤਾਂ ਆਪਣਾ ਇੰਜੋਏ ਹੋਣਾ ਹੈ।
ਹੂੰ ਥੱਕ ਵੀ ਜਾਣਾ ਕੁੰਦਰ,
ਫ੍ਰੀ ਫੰਡ ਦੇ ਪੈਸੇ, ਹਾਂ।
ਬੋਡੀ ਤੇ એનર્ਜੀ ਵੀ ਚਾਹੀਦੀ ਨਾ। ਹੋਰ ਬੋਡੀ ਤੇ ਆਪਣੀ ਡੈਡ ਹੋਈ ਪਈ, ਜਮੀ ਡੈਡ ਬੋਡੀ ਬਣੀ ਪਈ ਹੈ ਕਿ ਨਹੀਂ?
ਹੱਥਾਂ ਹੱਥ ਐਵੇਂ ਤਾਂ ਚੱਕਿਆ ਜਾ ਰਿਹਾ ਇਹਨੇ।
ਹੋਰ ਨੀਂਦ ਆਉਂਦੀ। ਆਪਾਂ ਹੁਣ ਪਹੁੰਚ ਗਏ ਲੁਧਿਆਣੇ ਤੇ ਦੀਦੀ ਹੋਰਾਂ ਨੂੰ ਮਿਲ ਕੇ ਫਗਵਾੜੇ ਤੋਂ, ਫਿਲੌਰ ਤੋਂ ਸੌਰੀ, ਤੇ ਪ੍ਰਧਾਨ ਸਾਹਿਬ ਨਹੀਂ ਆ ਰਹੇ ਹੈਗੇ ਸਾਡੇ।
ਹਾਂ,
ਰਸਤਾ ਹੀ ਤੈਨੂੰ ਕਿੱਥੇ ਜਾਣਾ?
ਹੈ, ਮੈਂ ਕਿਹਾ ਯੂਕੇ ਜਾਣਾ ਹੈ।
ਅੱਛਾ।
ਹਾਂ, ਯੂਕੇ ਜਾਣਾ ਕਿ ਕਿਤੇ ਹੋਰ ਜਾਣਾ ਹੈ?
ਯੂਕੇ।
ਯੂਕੇ ਵਾਲਾ ਤਾਂ ਤੁਹਾਨੂੰ ਉਹ ਮੋੜ ਦੇਣਾ ਪੁੱਠੇ ਮੂੰਹ ਹੈ। ਉਹ ਮੈਂ ਕਿਹਾ ਦੇਖਦੀ ਰਹੀ।
ਲੈ, ਮੇਰਾ ਟਾਈਮ ਹੈ, ਪਰਸ ਗਿਰ ਗਿਆ।
ਨਾ ਨਾ, ਹੁਣ ਆਪਾਂ ਨੂੰ ਐ ਸੀ ਕਿ ਆਪਾਂ ਲੁ- ਲੁਧਿਆਣੇ ਆਏ ਤੇ ਆਪਾਂ ਲੈਸ਼ਨ ਲੁਸ਼ਨ ਲੈ ਹੀ ਚੱਲੀਏ ਆਪਣੀ, ਹਨਾ?
ਹੂੰ।
ਆਹ ਗੱਡੀ ਤੋਂ ਬਾਅਦ ਜਿਹੜੀ ਆਹ ਸਵਾਰੀ ਨਾ ਮਜ਼ਾ ਲਿਆ ਦਿੰਦੀ ਕਿ ਨਹੀਂ ਕੁੰਦਰ?
ਲਾਹਾ ਅਮਨ ਪੂਰਾ ਲੈਂਦੀ ਹੈ।
ਲਾ ਤੁਹਾਨੂੰ ਮੈਨੂੰ ਐ ਵੀ ਤੇਲ ਲੱਗਿਆ ਹੋਇਆ ਵੀ ਕਿਉਂ ਦੁਬਾਰਾ ਪੈਸੇ ਲਾਉਣੇ।
ਇੱਕ ਤੀਰ ਨਾਲ ਦੋ ਨਿਸ਼ਾਨੇ ਕਰ ਦਈਏ ਕਿ ਨਹੀਂ? ਹੱਥ ਪਾਉਣ ਨੂੰ ਕੋਈ ਸਿਸਟਮ ਨਹੀਂ ਹੈਗਾ।
ਆਹ ਸਾਈਡ ਤੇ ਕੁੰਡੇ।
ਇੱਥੇ ਇੱਧਰ ਵੀ ਮੁੜਨਾ ਸੀ ਨਾ, ਇੱਧਰ ਹੀ ਠੀਕ ਸੀ।
ਲੈ ਜਾਣ ਦੇ ਤੈਨੂੰ ਜਿੱਥੇ ਲੈ ਕੇ ਜਾਂਦਾ।
ਜੇ ਉਹਨੂੰ ਨਾ ਪਤਾ ਲੱਗਾ ਫਿਰ ਬਾਜ਼ਾਰ ਤੇ ਫਿਰੀ ਜਾਵਾਂਗੇ। ਪਹੁੰਚ ਗਏ ਆਪਾਂ ਲੈਸ਼ਾਂ ਵਾਲੀ ਦੁਕਾਨ ਤੇ, ਤੇ ਕਾਟਨ ਦੀਆਂ ਲੈ ਲਈਏ ਲੈਸ਼ਾਂ। ਉੱਪਰ ਪਹਿਲਾਂ ਉੱਪਰ ਦੇਖ ਆਉਂਦੇ ਆ ਵੀਰੇ, ਗ- ਗਏ ਹੁਣ ਉਹ। ਚੱਲ ਉੱਪਰ ਨੂੰ ਤਾਂ ਆਪਾਂ ਉੱਪਰ ਦੇਖ। ਉੱਪਰ ਕਿੱਥੇ? ਉੱਪਰ ਤਾਂ ਮੈਨੂੰ ਲੱਗਦਾ ਸਿਲਕੀ ਸਾਰਾ ਕੰਮ ਪਿਆ। ਉਹ ਸਿਲਕੀ।
ਪੱਖੇ ਬੜੀ ਸਪੀਡ ਨਾਲ ਲੱਗਿਆ ਹੋਇਆ।
ਹੂੰ
ਪੱਖੇ ਦੀ ਸਪੀਡ ਬੜੀ ਹੈ।
ਹੋਰ ਪੱਖੇ ਸਪੀਡ ਬਹੁਤ ਆ। ਆਹ ਦੇਖ ਕਿਹੜਾ ਡਿਜ਼ਾਈਨ ਆ।
ਗਰਮੀ ਬੜੀ ਹੋਣਾ ਰੇ।
ਹੋਰ ਲੁਧਿਆਣੇ ਵਾਲੇ ਕੰਮ ਵੀ ਨਿਬੜ ਗਏ ਆਪਣੇ। ਪਨੀਤ ਆਟੋ 'ਚ ਬਹਿ ਕੇ ਬੜਾ ਖੁਸ਼ ਹੋਇਆ, ਕਹਿੰਦਾ ਲੱਗਾ ਜਿਵੇਂ ਖਿਡੌਣੇ 'ਚ ਬੈਠੇ ਹੁੰਦੇ ਆ। ਕਹਿੰਦਾ ਹੈਂ ਲੁਧਿਆਣੇ 'ਚ ਹੀ ਪਾ ਦਿੰਦੇ ਆ ਪਰਨੀਤ ਨੂੰ ਇੱਕ। ਹੈਂ ਪਰਨੀਤ, ਸਾਰਾ ਦਿਨ ਝੂਟੇ ਮਾਟੇ ਲਈ ਜਾਇਆ ਕਰੀ। ਹੂੰ ਲੋ ਜੀ, ਫਤਿਹ ਸਿੰਘ ਨੂੰ ਅਸੀਂ ਨਾਲ ਨਹੀਂ ਸੀ ਲੈ ਕੇ ਗਏ ਹੈਗੇ, ਤੇ ਅਸੀਂ ਨਾ ਕੱਲ ਪਰਸੋਂ ਫਤਿਹ ਨੂੰ ਨਾ ਇੱਕ ਡਰੈਸ ਦਵਾ ਕੇ ਲਿਆਂਦੀ ਸੀ ਠੀਕ ਠਾਕ ਜੀ ਵਿਚਾਰੇ ਨੂੰ ਹਨਾ। ਤੇ ਅਸੀਂ ਫਤਿਹ ਨੂੰ ਕਿਹਾ ਵੀ ਜੇ ਅਸੀਂ ਕਿਤੇ ਗਏ ਤਾਂ ਤੈਨੂੰ ਨਾਲ ਲੈ ਕੇ ਜਾਵਾਂਗੇ ਹਨਾ। ਤੇ ਸਵੇਰੇ ਅਸੀਂ ਅਰਲੀ ਜਾਣਾ ਸੀ, ਤੇ ਅਸੀਂ ਨਾ ਫਤਿਹ ਨੂੰ ਉਠਾਉਣਾ ਸਹੀ ਨਹੀਂ ਸਮਝਿਆ ਹੈਗਾ ਕਿ ਕਿਤੇ ਫਤਿਹ ਉਹ ਨਾ ਹਨਾ ਵੀ ਪਰੇਸ਼ਾਨ ਹੋਵੇ, ਬੋਰ ਹੀ ਹੋਇਆ ਪਰਨੀਤ।
ਫਤਿਹ ਬੋਰ ਹੀ ਹੋਣਾ, ਸੌਂ ਲੱਗੇ। ਮੈਂ ਤਾਂ ਮੈਂ ਤਾਂ ਸੋ ਕੇ ਆਇਆ ਸਾਰੀ ਰਾਤ।
ਤੇ ਜਦੋਂ ਫਤਿਹ ਉੱਠਿਆ ਤੇ ਫਤਿਹ ਨੂੰ ਪਤਾ ਲੱਗਾ ਵੀ ਇਹ ਤੁਰ ਗਏ, ਤੇ ਫਤਿਹ ਨੇ ਕੀ ਕੀਤਾ, ਸਾਨੂੰ ਲਾ ਕੇ ਵੀਡੀਓ ਕਾਲ, ਕਹਿੰਦਾ ਜਿਹੜੇ ਤੁਸੀਂ ਕੱਪੜੇ ਲੈ ਤੇ ਮੈਂ ਨਹੀਂ ਲੈਂਦਾ ਹੈਗਾ, ਲੈ ਲਓ ਆਪਣੇ ਕੱਪੜੇ।
ਆ ਦੇਖੋ ਜੀ,
ਕਿੱਥੇ ਨੇ ਉਹ?
ਮੈਂ ਫੋਲਡ ਕਰਕੇ ਰੱਖਦਾ ਹੁਣ।
ਹੁਣ ਫੋਲਡ ਕਰਕੇ ਲੈ ਆਪਣੀ ਬਾਰੀ ਰੱਖੇ ਨੇ।
ਥੋੜੇ ਥੋੜੇ ਟਾਈਮ ਦਾ ਗੁੱਸਾ ਸੀ ਅਮਨ ਉਹ।
ਤੇ ਇਹਨੇ ਕੀ ਕੀਤਾ, ਉੱਪਰ ਉਹ ਨ- ਨਿੰਬੂ ਕਾਹਤੋਂ ਮੜਿਆ ਸੀ ਕੱਪੜਿਆਂ ਦੇ ਉੱਤੇ?
ਮੈਂ ਉਹ ਮੰਨਣਾ ਨਹੀਂ
ਕਿਉਂ ਮਲਿਆ ਸੀ?
ਭੂਤ ਨਹੀਂ ਪਾਪਾ।
ਹਾਂ।
ਨੀ ਟੈਨਸ਼ਨ ਮਿੱਤਰਾਂ ਨੂੰ ਹੈ ਨੀ, ਨੀ ਟੈਨਸ਼ਨ ਮਿੱਤਰਾਂ ਨੂੰ।
ਨੂੰ ਹੈ ਨੀ ਕੰਚਨ ਮਿੱਤਰਾਂ ਨੂੰ ਹੈ ਨੀ।
ਬੋਤਲ ਇੱਟਾਂ ਦਾ ਨਾਮ ਕੀ ਆ? ਆਪਾਂ ਬਲੌਕਸ ਬਲੌਕਸ ਆ ਗਏ, ਬਲੌਕਸ। ਪੂਰਾ ਟਰੱਕ ਭਰ ਕੇ ਆਇਆ, ਟਰੱਕ ਭਰ ਕੇ।
ਕਿੱਥੇ ਇੱਕ ਇੱਟ ਹਨਾ ਪਾਪਾ ਇਹਦੀ, ਤੇ ਕਿੱਥੇ ਪੰਜ ਇੱਟਾਂ ਇਹਦੀਆਂ, ਗਿਆਰਾਂ ਇੱਟਾਂ ਇੱਕ ਦੀਆਂ।
ਹਾਂ, ਪੰਜ ਨਹੀਂ ਆਉਣਗੀਆਂ, ਗਿਆਰਾਂ। ਹਾਂ ਹਾਂ,
ਇੰਨੀ ਇੰਨੀ ਵੀ ਨਹੀਂ ਵੱਡੀ ਹੈਗੀ ਉਹ ਬਲੋਕ।
ਲਓ ਜੀ, ਸਾਡੀ ਆ ਗਈ ਬਲੌਕਸ। ਆਹ ਬਲੌਕਸ ਆ ਗਏ ਨੇ ਇੱਥੇ ਤੇ ਹੁਣ ਅਸੀਂ ਇਹਨਾਂ ਨੂੰ ਲਹਾਵਾਂਗੇ। ਤੇ ਇੱਥੇ ਨੀਤ ਕਹਿ ਰਿਹਾ ਪੰਜ ਇੱਟਾਂ, ਪੰਜ ਇੱਟਾਂ ਨਹੀਂ ਹੈਗੀਆਂ,
ਨਹੀਂ ਨਹੀਂ ਨਹੀਂ, ਵੀ ਇੱਕ ਦੇ ਬਦਲੇ
ਇੱਕ ਦੇ ਬਦਲੇ ਗਿਆਰਾਂ ਇੱਟਾਂ, ਜਿਹੜੀ ਨੌ ਇੰਚੀ ਕੰਧ ਹੋਊਗੀ।
ਮੈਨੂੰ ਨਹੀਂ ਲੱਗਦਾ। ਅੱਛਾ
ਸਾਰਾ ਪੱਧਰ ਕਰਾਤਾ, ਇੱਥੇ ਰਖਾ ਦਾਂਗੇ,
ਠੀਕ ਆ, ਆ ਜਾਣਗੇ ਉਰੇ।
ਆ ਜਾਣਗੇ ਆਰਾਮ ਨਾਲ।
ਭਾਰੀਆਂ ਨੇ ਕਿ ਹਲਕੀਆਂ ਨੇ? ਠੀਕ ਜਿਹੀਆਂ ਨੇ,
ਭਾਰੀ ਤਾਂ ਹੁੰਦੀ ਹੈ, ਪਰ ਇੰਨੀ ਭਾਰੀ ਵੀ ਨਹੀਂ ਹੁੰਦੀ, ਠੀਕ ਠੀਕ ਹੁੰਦੀ ਹੈ।
ਠੀਕ ਠਾਕ ਹੁੰਦੀਆਂ ਨੇ।
ਉੱਧਰ ਉੱਚਾ ਕਾਠਾ ਹੋ ਗਿਆ ਫਿਰ, ਨੀਵੇਂ ਵਾਲਾ ਕਾਠਾ ਤਾਂ ਦੱਸੂਗੀ ਮਾੜਾ ਮੋਟਾ। ਹਾਂ, ਚੱਕਦੀ ਰੇਸ ਤਾਂ ਵੀਡੀਓ ਦੀ ਦੇਖ।
ਚੱਕ ਤੀ ਰੇਸ ਵੀਡੀਓ ਦੀ।
ਕੋਈ ਗੱਲ ਨਹੀਂ, ਲੰਘ ਜਾਣਗੇ ਬਥੇਰੇ।
ਡਰਾਈਵਰ ਚਾਹ ਬਣ ਰਹੀ ਹੈ, ਪਾਣੀ ਲਿਆਵਾਂ? ਲਿਆਵਾਂ?
ਹਾਂਜੀ।
ਕਿੰਨੀ ਸੋਹਣੀ ਲੱਗਦੀ ਨੇ ਨਾ
ਹੂੰ ਬਲੌਕ।
ਬਲੌਕ ਇੱਟ।
ਮੌਸਮ ਬੜਾ ਸੋਹਣਾ ਹੋਇਆ ਪਿਆ ਅੱਜ।
ਬੈਟਾ ਖੋਲਦੇ ਨਹੀਂ ਆ ਕਰੀ ਨਾਲੀ।
ਹੂੰ
ਇਹੀ ਕੰਮ ਘੋੜਾ ਆਇਆ ਵੱਡਾ ਘੋੜਾ ਦੋ ਚੱਲ
ਵੱਡਾ ਘੋੜਾ।
ਆ ਛੋਟੇ ਨੂੰ ਤਾਂ ਬੜਾ ਦੋਵੇਂ ਝੱਕੀ ਜਾਂਦੇ ਆਲੇ ਦੁਆਲੇ।
ਲੈ ਫਤਿਹ ਬਣਾ ਲੈ ਯਾਰ ਵਲੌਗ ਮਾੜਾ ਜਿਹਾ।
ਮੈਂ ਨਹੀਂ।
ਨਹੀਂ ਬਣਾਉਣਾ?
ਕੀ ਆਪਣਾ ਓਏ
ਉਹ ਛਿਵ ਜੀ ਤਾਂ ਰੁੱਸ ਰਿਹਾ ਹੈ।
ਇਹ ਉੱਠਿਆ ਹੁਣ,
ਅੱਜ ਸ਼ਿਵ ਜੀ ਤੇਰੀ ਗੰਗਾ
ਇਹ ਗੰਗਾ ਦਾ ਪਰਾਂ ਭੱਜੀ ਫਿਰਦੀ ਹੈ।
ਉੱਠਿਆ ਹੁਣੀ ਹੋਇਆ ਇਹ, ਤਾਂ ਕਰਕੇ ਥੋੜਾ ਇਹ। ਹਾਂ, ਹੁਣੀ ਉੱਠਿਆ।
ਆ ਸ਼ਿਵ ਜੀ, ਇਹ ਸ਼ਿਵ ਜੀ ਦੀ ਗੰਗਾ ਰੁੱਸ ਰਹੀ ਹੈ। ਹੈ ਸ਼ਿਵ ਜੀ, ਗੰਗਾ ਰੁੱਸ ਰਹੀ ਹੈ।
ਤੇਰੇ ਵਾਸਤੇ ਚੰਗੀ ਗੱਲ ਨਹੀਂ, ਸਾਡਾ ਬਾਬਾ ਲੈ ਗਿਆ ਸੀ ਜਾ ਕੇ। ਸਾਡਾ ਬਾਬਾ ਕਿੱਥੇ ਲਕੋਤਾ?
ਭੰਨ ਤਾਂ ਜਿਹੜੀ ਉਹ ਗੱਲ ਮਾੜੀ ਹੈ।
ਆਪਾਂ ਹੱਥ ਲਾ ਕੇ ਦੇਖ ਰਹੇ ਨੇ।
ਲੈ ਤਾਂ ਗਿਆ ਭੰਨ ਵੀ ਦਿੱਤਾ ਉਹਦੇ ਕੰਨ।
ਆਹ ਤੇਰੀ ਗੰਗਾ ਕਿੱਧਰ ਜਾਂਦੀ ਹੈ?
ਖੋਲ ਤੇ ਪਟੇ।
ਚੱਲ ਵੀ ਹੁਣ ਤੇਰਾ ਕੋਈ ਕੰਮ ਨਹੀਂ ਹੈਗਾ, ਨਿਕਲ ਜਾ ਕਰਾਂ।
ਛੱਡ ਗਿਆ ਵਾਂ, ਚੱਲ ਆ ਛੱਡ ਕੇ ਆਵਾਂ ਮੈਂ।
ਚੱਲ ਚਲਾ ਜੀ ਮੋਟਰਸਾਈਕਲ ਤੇ।
ਇੰਨੇ ਮੇਰਾ ਮਸਾਲਾ ਬਣ ਜੂ, ਤੈਨੂੰ ਛੱਡਿਆ ਮੈਂ।
ਆ ਕੁਛ ਅੱਗੇ ਕੀਤਾ ਤਾਂ ਹੈ ਨਹੀਂ।
ਕਿੱਥੇ?
ਆ ਇਹਦੇ ਅੱਗੇ
ਸਾਰਾ ਕੁਝ ਕਰਾਂਗੇ।
ਕਰਾਂਗੇ ਹੌਲੀ ਹੌਲੀ।
ਕੱਲ ਕੀਤਾ ਨਹੀਂ ਅੰਕਲ, ਫਿਰ ਅੱਜ ਅੱਜ ਟੈਲਾਂ ਲੱਗ।
ਆ ਤਾਂ ਆ ਜਾ।
ਹੂੰ, ਇਹ ਤਾਜ਼ਾ ਉਹ ਲੱਗਦਾ। ਕੱਲ ਹੀ ਨਿਬੇੜ ਜਾਂਦੇ ਸਾਰਾ, ਅੱਜ ਟੈਲਾਂ ਲੱਗ ਜਾਂਦੀਆਂ ਅੱਜ।
ਕੱਲ ਨੂੰ ਲਾ ਦਾਂਗੇ ਟੱਲਾਂ।
ਕਿ ਉਦਣ ਵੀ ਐਂ ਗਿਆ ਸੀ ਵੀ ਅੱਜ ਅੱਜ ਲਾ ਦਾਂਗੇ, ਅੱਜ ਵੀ ਨੀ ਲੱਗੀ ਆਈ।
ਅੱਜ ਆਪਣਾ ਨਿਬੜ ਜੂਗਾ, ਕੱਲ ਨੂੰ ਟੱਲ ਲੱਗ ਜਾਣੀ ਇਹ ਚ।
ਹੋਰ
ਅੱਜ ਆਦੇ ਸੌਰੀ ਗਿਆ ਉਹ।
ਮਿਲ ਗਿਆ। ਸੋਨੀ ਮਿਸਤਰੀ ਕਿੱਥੇ ਗਿਆ?
ਉਹ ਸੌਰੀ ਗਿਆ
ਅੱਛਾ, ਸਹੁਰੇ ਗਿਆ ਸੋਨੀ ਮਿਸਤਰੀ।
ਬੱਚਿਆਂ ਨੂੰ ਛੱਡਣ ਵਾਸਤੇ।
ਠੀਕ ਹੈ, ਛੁੱਟੀਆਂ,
ਹੂੰ ਹੂੰ
ਗਰਮੀ ਦੀਆਂ ਛੁੱਟੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ ਤੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਆਪਾਂ ਵਲੌਗ ਕੀਤਾ ਸਵੇਰੇ ਸਟਾਰਟ, ਟਾਈਮ ਤਕਰੀਬਨ ਗਿਆਰਾਂ ਵੱਜ ਰਹੇ ਨੇ ਤੇ ਜਿਹੜੀ ਆਪਾਂ ਇੱਟਾਂ ਬਲੌਕ ਇੱਟਾਂ ਮੰਗਾਈਆਂ ਸੀ ਨਾ, ਉਹ ਆਪਣੀਆਂ ਆ ਗਈਆਂ ਨੇ ਤੇ ਤੁਹਾਨੂੰ ਵੀ ਦਿਖਾਉਂਦੇ ਆ ਆਪਾਂ। ਤੇ ਆਹ ਦੇਖੋ, ਆਹ ਟਰੱਕ ਮੰਗਾਇਆ ਆਪਾਂ ਨੇ ਪੂਰੀ ਬਲੌਕ ਇੱਟਾਂ ਦਾ। ਇਹ ਸਾਰੇ ਘਰ ਦੀ ਇੱਟਾਂ ਨੇ ਆਪਣੀਆਂ, ਨਿਓਨ ਛੱਡ ਕੇ ਬਾਕੀ ਸਾਰੇ ਉੱਪਰ ਜਿਹੜੀ ਕੰਧਾਂ ਹੋਣਗੀਆਂ ਸਾਰੀਆਂ ਇਸ ਬਲੌਕ ਇੱਟ ਦੀ ਹੋਣਗੇ ਕੰਧਾਂ। ਤੇ ਇੱਧਰ ਆਪਾਂ ਲਹਾਤੀਆਂ ਸਾਰੀਆਂ ਇੱਟਾਂ ਤੇ ਇਹਦੇ ਨਾਲ ਆਪਣਾ ਟਾਈਮ ਵੀ ਬਚੂਗਾ, ਪਲੱਸ ਪਲਸਤਰ ਵੀ ਬਚੂਗਾ ਤੇ ਸੀਮੈਂਟ ਵੀ ਘੱਟ ਲੱਗੂਗਾ। ਤੇ ਇਹ ਜਿਹੜੀ ਇੱਟਾਂ ਨੇ ਨਾ, ਇਹ ਠੰਡੀਆਂ ਰਹਿੰਦੀਆਂ ਨੇ, ਗਰਮੀਆਂ 'ਚ ਠੰਡੀਆਂ ਰਹਿੰਦੀਆਂ ਨੇ ਔਰ ਸਿਆਲ 'ਚ ਗਰਮ ਰਹਿੰਦੀਆਂ ਨੇ। ਤਾਂ ਬਹੁਤ ਵਧੀਆ ਚੀਜ਼ ਹੈ ਇਹ। ਤੇ ਤੁਹਾਨੂੰ ਇਹ ਦਿਖਾਉਣਾ, ਵਿੱਚੋਂ ਇਹਦੇ ਸਪੇਸ ਦਿੱਤਾ ਹੋਇਆ ਇਹਦੇ ਵਿੱਚ, ਆਹ ਦੇਖੋ, ਆਹ ਸਪੇਸ ਦਿੱਤਾ ਹੋਇਆ ਵਿੱਚ ਇਹਦੇ। ਇਸ ਦੇ ਵਿੱਚ ਨਾ ਥਰਮਾਕੋਲ ਪੈ ਜਾਂਦਾ, ਜੇ ਤੁਸੀਂ ਪਾਉਣਾ ਚਾਹੋ। ਆਹ ਜਗ੍ਹਾ ਦੇ ਵਿੱਚ ਥਰਮਾਕੋਲ ਪੈਂਦਾ। ਇਹਦੇ ਨਾਲ ਕੀ ਹੈ, ਗਰਮੀ ਜਿਹੜੀ ਹੈ ਉਹ ਅੰਦਰ ਨਹੀਂ ਵੜਦੀ ਕਮਰਿਆਂ 'ਚ। ਵੈਸੇ ਪਾਉਣਾ ਚਾਹੋ ਪਾ ਵੀ ਸਕਦੇ, ਨਹੀਂ ਪਾਉਣਾ ਚਾਹੋ ਨਾ ਵੀ ਪਾਓ, ਤਾਂ ਵੀ ਕੋਈ ਚੱਕਰ ਨਹੀਂ ਗਾ। ਤੇ ਤਕਰੀਬਨ ਸੱਤਰ ਰੁਪਏ ਦੀ ਇਹ, ਸੱਤਰ ਪਝੱਤਰ ਰੁਪਏ ਦੀ ਇੱਕ ਇੱਟ ਪੈਂਦੀ ਹੈ ਇਹ ਬਲੋਕ ਇੱਟ। ਇਹ ਗਿਆਰਾਂ ਇੱਟਾਂ ਦੀ ਕਹਿੰਦੇ ਨੇ ਵੀ ਇੱਕ ਇੱਟ ਹੈ ਇਹ। ਤੇ ਇੱਧਰ ਆਪਣਾ ਬੁਟੀਕ ਦਾ ਕੰਮ ਚੱਲ ਰਿਹਾ। ਥੱਲੇ ਜਿਹੜਾ ਫਰਸ਼ ਹੈ ਉਹ ਲੱਗਣ ਲੱਗਣ ਲੱਗ ਰਿਹਾ। ਉਸ ਤੋਂ ਬਾਅਦ ਆਪਾਂ ਲਾਵਾਂਗੇ ਟਾਈਲਾਂ। ਤੇ ਆਹ ਦੇਖੋ, ਇੱਥੇ ਆ ਜਿਹੜਾ ਆਪਾਂ ਨੇ ਪਹਿਲਾਂ ਇਹਨੂੰ ਪਲਸਤਰ ਕੀਤਾ ਥੱਲਿਓਂ, ਪਹਿਲਾਂ ਬਜਰੀ ਪਾਈ, ਰੋੜੀ ਪਾਈ ਪਹਿਲਾਂ, ਉਹ ਤੋਂ ਬਾਅਦ ਉਹ ਤੋਂ ਬਾਅਦ ਇਹਦੇ ਉੱਪਰ ਪਲਸਤਰ ਕਰਤਾ, ਤਾਂ ਕਿ ਇਹ ਬਾਅਦ 'ਚ ਕਈ ਵਾਰ ਟਾਈਲਾਂ ਨਾ ਖੋਖਲੇ ਹੀ ਰਹਿੰਦੇ ਥੱਲਿਓਂ। ਇਸ ਕਰਕੇ ਅੱਜ ਕੱਲ੍ਹ ਆਹ ਕੰਮ ਕਰਨ ਲੱਗ ਗਏ ਵੀ ਇਹਦੇ 'ਚ ਚੰਗੀ ਤਰ੍ਹਾਂ ਇਹਨੂੰ ਪਲਸਤਰ ਕਰ ਦੇਣਗੇ, ਉਸ ਤੋਂ ਬਾਅਦ ਕੈਮੀਕਲ ਨਾਲ ਇਹ ਜਿਹੜੀ ਟਾਈਲਾਂ ਲੱਗਣਗੀਆਂ। ਤੇ ਹੁਣ ਇਸ ਤੋਂ ਬਾਅਦ ਆਪਣਾ ਜੋ ਟਾਈਲਾਂ ਲੱਗੀਆਂ, ਉਸ ਤੋਂ ਬਾਅਦ ਆਪਣੇ ਡਾਊਨ ਸੀਲਿੰਗ ਦਾ ਕੰਮ ਰਹਿ ਗਿਆ। ਤੇ ਬਾਕੀ ਜਿਹੜੀ ਡੈਕੋਰੇਟ ਅੰਦਰ ਕਰਨਾ ਆਪਾਂ ਨੇ ਨਾ, ਜਿਹੜੀ ਆਪਾਂ ਨੇ ਸੈਲਫਾਂ ਵਗੈਰਾ ਬਣਾਉਣੀ ਨੇ, ਉਹ ਆਪਾਂ ਬਣਾਵਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ, ਵਲੌਗ ਵਿੱਚ ਬਣੇ ਰਹੋ। ਇਧਰ ਪੱਖਾ ਚੱਲ ਰਿਹਾ ਸਾਡਾ ਦਵਾ ਦਾ। ਅੱਜ ਮੌਸਮ ਵੀ ਥੋੜ੍ਹਾ ਜਿਹਾ ਵਧੀਆ, ਬੱਦਲਬਾਈ ਹੋਈ ਪਈ ਹੈ। ਸਵੇਰੇ ਤਾਂ ਹਨੇਰੀ ਆਈ ਸੀ, ਸਾਨੂੰ ਐਂ ਲੱਗਿਆ ਵੀ ਚਲੋ ਮੀਂਹ ਪਊਗਾ ਅੱਜ, ਬਟ ਨਹੀਂ ਪਿਆ ਮੀਂਹ। ਤੇ ਹਵਾ ਹੀ ਚੱਲ ਗਈ, ਹਨੇਰੀ ਚੱਲ ਕੇ ਹਟ ਗਈ ਤੇ ਬੱਦਲ ਵੀ ਨਾਲ ਲੈ ਗਈ ਹਨੇਰੀ ਆਪਣੇ।